ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਵੀ ਸਭ ਠੀਕ ਠਾਕ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਦੋਸਤੋ, ਅੱਜ ਤੁਹਾਨੂੰ ਇੱਕ ਪ੍ਰੋਡਕਟ ਦਿਖਾਉਣੇ ਹੈਗਾ। ਇਹ ਸਾਰਿਆਂ ਦੇ ਤਕਰੀਬਨ ਆਪਣੇ ਘਰਾਂ ਦੇ ਵਿੱਚ ਕੰਮ ਆਉਣ ਵਾਲੀ ਚੀਜ਼ ਹੈਗੀ। ਇਹ ਨਹੀਂ ਹੈਗਾ ਵੀ ਸਾਡੇ ਇਕੱਲੇ ਡੇਅਰੀ ਫਾਰਮਾਂ ਦੇ ਉੱਤੇ ਕੰਮ ਆਉਣ ਵਾਲੀ ਚੀਜ਼ ਹੈ। ਤੇ ਇਹ ਜਿਹੜਾ ਪ੍ਰੋਡਕਟ ਹੈਗਾ ਜੀ, ਇਹ ਜਿਹੜਾ ਹੁਣ ਤੁਸੀਂ ਉੱਪਰ ਦੇਖੋ ਜੀ, ਐਮ ਐਸ ਆਰ ਕੰਪਨੀ ਦਾ ਜੀ, ਤੇ water level control ਵਾਲ ਇਹਦਾ ਨਾਂ ਹੈਗਾ ਜੀ। ਐਮ ਐਸ ਆਰ ਕੰਪਨੀ ਹੈ, water level control valve. Water level control valve ਜਿਵੇਂ ਆਪਾਂ ਪਸ਼ੂਆਂ ਨੂੰ ਨਾ ਡੱਗੀਆਂ ਹੁੰਦੀਆਂ ਨੇ ਫਾਰਮਾਂ ਦੇ ਵਿੱਚ, ਤੇ ਉਹਦੀ ਸਿੱਧੀ ਸਪਲਾਈ ਆਪਾਂ ਟੈਂਕੀ ਦੇ ਵਿੱਚੋਂ ਲਾ ਕੇ ਤੇ ਸਿੱਧਾ ਵੀ ਇਹਨੂੰ ਕੋਈ ਬੰਦ ਕਰਨ ਦੀ ਲੋੜ ਨਹੀਂ ਹੈਗੀ, ਕੋਈ ਛੱਡਣ ਦੀ ਲੋੜ ਨਹੀਂ ਹੈਗੀ, ਇਹ ਆਟੋਮੈਟਿਕ ਹੁੰਦਾ ਹੈ। ਤੇ ਇਹਦੇ ਨਾਲ ਸਾਨੂੰ ਤਾਂ ਬਈ ਸਰਦਾ ਨਹੀਂ ਹੈਗਾ। ਡੇਅਰੀ ਫਾਰਮ ਦੇ ਵਿੱਚ ਤਕਰੀਬਨ ਸਾਰਿਆਂ ਦੇ ਵਿੱਚ ਗੇਟ ਵਾਲ ਹੀ ਲੱਗੇ ਹੁੰਦੇ, ਆਟੋਮੈਟਿਕ ਸਿਸਟਮ ਹੁੰਦਾ। ਜਿੰਨਾ ਕੁ ਪਾਣੀ ਨਿਕਲ ਗਿਆ ਜੀ, ਉਨਾ ਪਾਣੀ ਦਾ ਲੈਵਲ ਹੋਰ ਆ ਜਾਂਦਾ। ਸੋ ਇੱਕ ਨਾ ਇਹ ਦੇਸੀ ਜਿਹੇ ਆਉਂਦੇ ਹੁੰਦੇ ਨੇ ਆਪਣੇ ਦੁਕਾਨਾਂ ਦੇ ਉੱਤੋਂ, ਇੱਥੋਂ ਵੀ ਆਪਣਾ ਪੀ ਵੀ ਸੀ ਦਾ ਸਮਾਨ ਮਿਲਦਾ ਹੈਗਾ, ਤੇ ਉਹ ਜ਼ਿਆਦਾ ਕੰਮ ਨਹੀਂ ਕਰਦੇ। ਜਦੋਂ ਪਾਣੀ ਦਾ ਪ੍ਰੈਸ਼ਰ ਹੁੰਦਾ ਨਾ, ਤੇ ਡੱਗੀ ਵਾਲਾ ਡੱਗੀ ਵਾਲੇ ਪ੍ਰੈਸ਼ਰ ਨਾਲ ਹੀ ਖਰਾਬ ਹੋ ਜਾਂਦੇ। ਇਹਨੂੰ ਤੁਸੀਂ ਚਾਹੇ ਮੋਟਰ ਤੇ ਨਾ ਸਿੱਧਾ ਸਪਲਾਈ ਦੇ ਕੇ ਸਟਾਰਟ ਕਰ ਦਿਓ, ਤੁਹਾਡੀ ਯਾਰ ਪਾਈਪ ਪੱਟੀ ਜਾਊਗੀ ਪਿੱਛੋਂ, ਪਰ ਇਹ ਜਿਹੜਾ ਵਾਲ ਹੈ ਇਹ ਖਰਾਬ ਨਹੀਂ ਹੁੰਦਾ। ਲੰਮੇ ਸਮੇਂ ਦੀ ਗਾਰੰਟੀ ਹੈ ਇਹਦੀ ਵੀ ਖਰਾਬ ਹੁੰਦਾ ਹੀ ਨਹੀਂ ਹੈਗਾ। ਇਹ ਜਿੱਥੇ ਡੇਅਰੀ ਫਾਰਮਾਂ ਦੇ ਵਿੱਚ ਲੱਗਿਆ ਹੋਇਆ ਨਾ, ਪੰਜ ਪੰਜ ਛੇ ਛੇ ਸਾਲ ਹੋ ਗਏ ਵੀ ਕਹਿੰਦੇ ਵੀ ਹਜੇ ਤੱਕ ਕੋਈ ਦਿੱਕਤ ਨਹੀਂ ਆਈ, ਹਜੇ ਵਿੱਚ ਵਿੱਚ ਤਾਂ ਸੱਤ ਸੱਤ ਅੱਠ ਅੱਠ ਸਾਲ ਹੋ ਗਏ। ਤੇ ਇਹ ਹੈਗਾ ਜੀ ਵਾਲ। ਇਹਦੇ ਇਹ ਐਮਾਜ਼ੋਨ ਦੇ ਉੱਤੇ ਤੁਸੀਂ ਲੈ ਸਕਦੇ ਹੋ, ਐਮਾਜ਼ੋਨ ਦੇ ਉੱਤੋਂ ਮਿਲ ਜਾਂਦਾ ਗਾ, ਤੇ ਊਂ ਇਹ ਆਪਣੇ ਜਿਹੜੇ ਦੁਕਾਨਦਾਰਾਂ ਕੋਲੋਂ ਨਹੀਂ ਮਿਲਦਾ ਹੈਗਾ। ਤੁਸੀਂ ਫੋਟੋ ਖਿੱਚ ਕੇ ਰੱਖ ਲਓ ਇਹਦੀ, ਸਕਰੀਨਸ਼ਾਟ ਲੈ ਕੇ, ਜੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ। ਇਹ ਉੱਥੋਂ ਮਿਲ। ਇਹਦੇ ਵਿੱਚ ਸਮਾਨ ਕੀ ਕੀ ਆਉਂਦਾ ਆਪਣੇ ਨਾਲ, ਉਹ ਵੀ ਦੇਖ ਲੈਂਦੇ। ਖੋਲ੍ਹ ਲਿਆ। ਆਹ ਟੇਪ ਜੀ ਹੈਗੀ ਜਿਹੜੀ ਲਾਉਣ ਵਾਲੀ ਹੁੰਦੀ ਆ ਉੱਪਰ, ਉਹ ਹੋ ਗਈ। ਤੇ ਆਹ ਹੋ ਗਿਆ ਇਹਦੇ ਨਾਲ ਐਲਬੋ, ਠੀਕ ਹੈ ਜੀ। ਇਹ ਬਾਹਰ ਲੱਗੂਗਾ ਐਲਬੋ ਤੇ ਪਾਣੀ ਥੱਲੇ ਜਾਊਗਾ ਇਹਦਾ, ਵੀ ਸਿੱਧਾ ਨਹੀਂ ਮਾਰਦਾ ਟੈਂਕੀ ਦੇ ਵਿੱਚ। ਤੇ ਆਹ ਆ ਗਿਆ ਜੀ ਇਹਦਾ ਸਿਸਟਮ ਦੇਖੋ। ਪਾਣੀ ਦੇ ਵਿੱਚ ਜੇ ਕੋਈ ਤੱਕ ਚੀਜ਼ ਆ ਜੇ ਨਾ, ਉਹਨੂੰ ਵੀ ਕੰਟਰੋਲ ਕਰਦਾ ਵਿੱਚੋਂ ਦੇਖੋ। ਤੇ ਇੱਧਰੋਂ ਪਾਣੀ ਜਿਹੜਾ ਇਹ ਆਪਣਾ ਬਾਹਰ ਡਿੱਗੂਗਾ ਤੇ ਜਿਹੜਾ ਜਾਲੀ ਵਾਲਾ ਪਾਸਾ, ਜਾਲੀ ਵਾਲੇ ਪਾਸੇ ਇਨ ਹੋਊਗਾ ਤੇ ਇਧਰਲੇ ਪਾਸੇ ਹੋਊਗਾ ਆਊਟ। ਉੱਪਰ ਇਹਦੇ ਨਿਸ਼ਾਨ ਵੀ ਦਿੱਤੇ ਆ ਤੀਰ ਦੇ ਨਾਲ, ਇੱਕ ਵਾਰ ਤੀਰ ਦੇ ਨਾਲ ਬਾਹਰ, ਤੇ ਖਰਾਬ ਨਹੀਂ ਹੁੰਦਾ ਬਾਈ ਜੀ ਇਹ। ਇਹਦੇ ਪਾਣੀ ਜਦੋਂ ਇੱਥੇ ਆ ਕੇ ਲੱਗ ਗਿਆ ਨਾ, ਇਹਦੇ ਬਾਲ ਜਿਹੀ ਹੁੰਦੀ ਅੰਦਰ, ਉਹ ਤਾਂ ਚੱਕੀ ਜਾਂਦੀ ਹੈ ਤੇ ਪਾਣੀ ਦਾ ਲੌਕ ਉੱਥੇ ਹੀ ਲੱਗ ਜਾਂਦਾ। ਇਹ ਤਿੰਨੇ ਚਾਰੇ ਚੀਜ਼ਾਂ ਹੁੰਦੀਆਂ ਨੇ ਇੱਥੇ। ਇਹਦੇ ਨਾਲ ਇੱਕ ਜਿਹੜੀ ਇਹ ਕਾਪੀ ਜਿਹੀ ਵੀ ਮਿਲਦੀ ਹੈਗੀ, ਇਹ ਤੁਹਾਨੂੰ ਦੱਸਦੀ ਆ ਕਿ ਕਿਵੇਂ ਪਾਣੀ ਅੰਦਰ ਜਾਂਦਾ, ਕਿਵੇਂ ਇਹਦਾ ਜਿਹੜਾ ਫਲੋ ਹੁੰਦਾ ਹੈਗਾ ਇਹ ਚੱਲਦਾ ਹੈਗਾ। ਸਾਰੀਆਂ ਚੀਜ਼ਾਂ ਇਹਦੇ ਨਾਲ ਦਿੱਤੀਆਂ ਹੈਗੀਆਂ। ਸੋ ਇਹ ਚਾਰੇ ਪੰਜੇ ਚੀਜ਼ਾਂ ਜਿਹੜੀਆਂ ਆਉਂਦੀਆਂ ਨੇ ਨਾਲ, ਤੇ ਆਮ ਜਿਹਨੇ ਵੀ ਘਰਾਂ ਦੇ ਵਿੱਚ ਲਵਾਉਣੇ ਹੈਗੇ ਆਪਣੇ ਪਸ਼ੂਆਂ ਵਾਸਤੇ ਹੁੰਦਾ ਨਾ, ਇਹ ਚੀਜ਼ ਬਹੁਤ ਬੈਸਟ ਹੈ ਬਈ, ਖਰਾਬ ਨਹੀਂ ਹੁੰਦੀ ਯਾਰ। ਇਹ ਵੱਡੀ ਚੀਜ਼ ਆ, ਹੈਵੀ ਆ ਪੂਰੀ। ਇਹ ਸਾਰਾ ਕੁਝ ਲਿਖਿਆ ਹੋਇਆ ਵੀ ਡੇਢ ਇੰਚੀ ਦਾ ਇਹ, ਇੱਕ ਇੰਚੀ ਦਾ ਇਹ। ਆਪਾਂ ਇੱਕ ਇੰਚੀ ਦੀ ਪਾਈਪ ਦੇ ਉੱਤੇ ਲਾਉਣਾ ਹੈਗਾ। ਇੱਕ ਇੰਚੀ ਦਾ ਦੇਖੋ, ਡੇਢ ਇੰਚ ਦਾ ਵੀ ਮਿਲ ਜੂ, ਸਾਢੇ ਤਿੰਨ ਦਾ ਵੀ ਮਿਲ ਜੂ, ਸਾਰੇ ਪ੍ਰਕਾਰ ਦੇ ਹੁੰਦੇ ਨੇ। ਡੇਢ ਇੰਚੀ ਦਾ ਗਾ। ਤੇ ਇਹ ਡੇਅਰੀ ਫਾਰਮਾਂ ਦੇ ਉੱਤੇ ਆਟੋਮੈਟਿਕ ਪਾਣੀ ਵਾਲਾ ਸਿਸਟਮ ਆ, ਗੇਟ ਬਾਲ ਦੀ ਤਰ੍ਹਾਂ ਲੈਵਲ ਵਾਟਰ ਲੈਵਲ ਇਹਦਾ ਨਾਂ ਹੈਗਾ ਜੀ। ਨਾਮ ਇੱਕ ਵਾਰੀ ਫੇਰ ਸੁਣ ਲਓ ਜੀ, ਤੁਹਾਨੂੰ ਦਿਖਾ ਵੀ ਦਿੰਦਾ, water level controller ਵਾਲ। ਤੁਸੀਂ ਇਹ ਲਾਓ ਵੀ ਆਮ ਘਰਾਂ ਦੇ ਵਿੱਚ ਵੀ ਜੇ ਲਾਉਣੀ ਹੈ, ਇਹ ਬਹੁਤ ਵਧੀਆ ਚੀਜ਼ ਹੈ। ਉਹ ਡੇਢ ਕੁ ਸੌ ਰੁਪਏ ਦਾ ਆਉਂਦਾ, ਪੁਰਾਣਾ ਜਿਹੜਾ ਹੁੰਦਾ ਡੇਢ ਦੋ ਸੌ ਦਾ ਵੀ ਮਿਲ ਜਾਂਦਾ ਵਧੀਆ, ਕਹਿ ਕੇ ਵੀ ਵਧੀਆ ਹੁੰਦਾ, ਪਰ ਉਹ ਘਟਦਾ ਨਹੀਂ, ਅਸੀਂ ਤਾਂ ਖਰਾਬ ਕਰ ਕਰ ਸਿੱਟੇ ਪਏ ਸਾਡੇ। ਸੋ ਆਪਾਂ ਟੈਂਕੀਆਂ ਵੀ ਨਵੀਆਂ ਲਵਾਈਆਂ ਸੀ ਤੇ ਇਹ ਜਿਹੜੇ ਵਾਲ ਆ ਇਹ ਵੀ ਨਵੇਂ ਲਵਾਏ ਹੈਗੇ। ਇਹਦੀ ਬਾਈ ਜੇ ਕੀਮਤ ਦੀ ਗੱਲ ਕਰਾਂ ਮੈਂ, ਕੀਮਤ ਇਹ ਆਪਾਂ ਮੰਗਵਾਇਆ ਜੀ ਸਾਢੇ ਛੇ ਸੌ ਰੁਪਏ ਦਾ। ਅਸੀਂ ਤਾਂ ਸਾਢੇ ਛੇ ਸੌ ਰੁਪਏ, ਤੁਸੀਂ Amazon ਤੋਂ ਜਾਂ Flipkart ਤੋਂ ਜੇ ਮੰਗਵਾਉਣਾ ਹੈਗਾ, ਉੱਥੇ ਰੇਟ ਲਿਖੇ ਹੁੰਦੇ ਆ, ਪਰ ਉਹ ਚੈੱਕ ਕਰਕੇ ਵੀ ਕਿੰਨੇ ਇੰਚੀ ਹੈ ਕੁਆਲਿਟੀ ਤੁਸੀਂ ਲੈ ਸਕਦੇ ਹੋ ਤੇ ਆਨਲਾਈਨ ਸਿੱਧਾ ਤੁਹਾਡੇ ਘਰ ਆ ਸਕੂ, ਦੁਕਾਨ ਤੋਂ ਨਹੀਂ ਮਿਲਦਾ ਹੈ ਇਹ ਚੀਜ਼। ਤੇ ਆਹ ਚੀਜ਼ ਆ, ਬਾਕੀ ਤੁਹਾਡੀ ਫਿਟਿੰਗ ਕਰਕੇ ਤੁਹਾਨੂੰ ਮੈਂ ਦਿਖਾਊਂਗਾ ਵੀ ਇਹ ਤੋਂ ਬਾਅਦ ਮੈਂ ਫਿਟਿੰਗ ਕਰਦਾ ਇਹਦੀ ਵੀ ਕਿੱਦਾਂ ਦਾ ਕੰਮ ਕਰਦਾ ਇਹ। ਸੋ ਇੰਨਾ ਕੁ ਕਹਿੰਦੇ ਹੋਏ ਆਪਾਂ ਵੀਡੀਓ ਨੂੰ ਇੱਥੇ ਹੀ ਰੋਕਦੇ ਹਾਂ ਜੀ, ਤੇ ਜੇ ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ ਜੀ। ਸੋ ਧੰਨਵਾਦ ਜੀ ਸਾਰਿਆਂ ਦਾ।